ਔਰਤਾਂ ਦੇ ਪੀਰੀਅਡ ਪੈਡ ਅੱਜ ਦੀ ਜ਼ਿੰਦਗੀ ਦਾ ਆਮ ਹਿੱਸਾ ਬਣ ਚੁੱਕੇ ਹਨ। ਜ਼ਿਆਦਾਤਰ ਔਰਤਾਂ ਪੀਰੀਅਡ ਸਮੇਂ ਸੈਨੇਟਰੀ ਪੈਡ ਵਰਤਦੀਆਂ ਹਨ, ਕਿਉਂਕਿ ਇਹਨਾਂ ਨੂੰ ਸਹੂਲਤ ਅਤੇ ਸਫਾਈ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਪਰ ਅਸਲ ਗੱਲ ਇਹ ਹੈ ਕਿ ਬਹੁਤ ਘੱਟ ਔਰਤਾਂ ਨੂੰ ਇਹ ਪਤਾ ਹੁੰਦਾ ਹੈ ਕਿ ਇਹ ਪੈਡ ਬਣਦੇ ਕਿਸ ਸਮੱਗਰੀ ਤੋਂ ਹਨ ਅਤੇ ਲੰਬੇ ਸਮੇਂ ਤੱਕ ਵਰਤੋਂ ਨਾਲ ਸਰੀਰ 'ਤੇ ਇਹਨਾਂ ਦੇ ਕਿਹੋ ਜਿਹਾ ਅਸਰ ਪੈਂਦਾ ਹੈ। ਆਮ ਤੌਰ 'ਤੇ ਇੱਕ ਔਰਤ ਨੂੰ ਪੀਰੀਅਡ 12 ਤੋਂ 13 ਸਾਲ ਦੀ ਉਮਰ ਵਿੱਚ ਸ਼ੁਰੂ ਹੁੰਦੇ ਹਨ ਅਤੇ 40-50 ਸਾਲ ਦੀ ਉਮਰ ਤੱਕ ਚੱਲਦੇ ਹਨ। ਇਸ ਤਰ੍ਹਾਂ ਲਗਭਗ 35-38 ਸਾਲ ਔਰਤ ਹਰ ਮਹੀਨੇ ਪੀਰੀਅਡ ਦਾ ਅਨੁਭਵ ਕਰਦੀ ਹੈ। ਜੇ ਹਰ ਮਹੀਨੇ ਔਸਤਨ 5 ਦਿਨ ਗਿਣੇ ਜਾਣ ਤਾਂ ਸਾਲ ਦੇ ਕਰੀਬ 60 ਦਿਨ ਅਤੇ ਪੂਰੀ ਜ਼ਿੰਦਗੀ ਦੇ ਲਗਭਗ 6 ਤੋਂ 7 ਸਾਲ ਪੀਰੀਅਡ ਵਿੱਚ ਗੁਜ਼ਰਦੇ ਹਨ। ਇਹ ਸਮਾਂ ਬਹੁਤ ਲੰਬਾ ਹੈ। ਇਸ ਦੌਰਾਨ ਵਰਤੀ ਜਾਣ ਵਾਲੀ ਚੀਜ਼ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਬਾਜ਼ਾਰ ਵਿੱਚ ਮਿਲਣ ਵਾਲੇ ਜ਼ਿਆਦਾਤਰ ਸੈਨੇਟਰੀ ਪੈਡ ਸਿਰਫ ਕਾਟਨ ਦੇ ਨਹੀਂ, ਉਹਨਾਂ ਵਿੱਚ ਕਈ ਕਿਸਮ ਦੇ ਕੈਮੀਕਲ ਪਦਾਰਥ ਸ਼ਾਮਲ ਹੁੰਦੇ ਹਨ। ਕਾਟਨ ਨੂੰ ਬਿਲਕੁਲ ਚਿੱਟਾ ਬਣਾਉਣ ਲਈ ਬਲੀਚਿੰਗ ਦੌਰਾਨ ਡਾਇਓਕਸਿਨ ਨਾਮ ਦਾ ਕੈਮੀਕਲ ਬਣਦਾ ਹੈ। ਇਹ ਪਦਾਰਥ ਹਾਰਮੋਨਜ਼ ਨੂੰ ਸੰਤੁਲਨ ਨੂੰ ਪ੍ਰਭਾਵਿਤ ਕਰ ਸਕਦਾ ਹੈ ਅਤੇ ਲੰਮੇ ਸਮੇਂ ਵਿੱਚ PCOS, PCOD ਅਤੇ ਪ੍ਰਜਨਨ ਤੰਤਰ ਨਾਲ ਸੰਬੰਧਿਤ ਸਮੱਸਿਆਵਾਂ ਨਾਲ ਜੋੜਿਆ ਜਾਂਦਾ ਹੈ। ਕਈ ਪੈਡਾਂ ਵਿੱਚ ਖੁਸ਼ਬੂ ਅਤੇ ਫਰੈਗਰੈਂਸ ਵੀ ਪਾਈ ਜਾਂਦੀ ਹੈ, ਜੋ ਜਲਨ, ਖਾਰਸ਼, ਵੈਜੀਨਲ ਇਨਫੈਕਸ਼ਨ ਅਤੇ ਬੇਚੈਨੀ ਵਰਗੀਆਂ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਪੈਡ ਦੀ ਪਲਾਸਟਿਕ ਪਰਤ ਨੂੰ ਨਰਮ ਬਣਾਉਣ ਲਈ ਫਥਾਲੇਟ ਵਰਗੇ ਕੈਮੀਕਲ ਵਰਤੇ ਜਾਂਦੇ ਹਨ। ਪਦਾਰਥ ਸਰੀਰ ਦੇ ਹਾਰਮੋਨਜ਼ ਸਿਸਟਮ ਨੂੰ ਪ੍ਰਭਾਵਿਤ ਕਰਦੇ ਹਨ। ਮਾਸਿਕ ਧਰਮ ਅਤੇ ਨਿਯਮਤ ਹੋਣ, ਥਾਇਰਾਇਡ ਦੀ ਸਮੱਸਿਆ ਅਤੇ ਹੋਰ ਹਾਰਮੋਨਜ਼ ਗੜਬੜਾਂ ਨਾਲ ਜੋੜੇ ਜਾਂਦੇ ਹਨ। ਖੂਨ ਨੂੰ ਸੋਖਣ ਲਈ ਪੈਡਾਂ ਵਿੱਚ ਸੁਪਰ ਐਬਜ਼ਾਰਬੈਂਟ ਜੈਲ ਵਰਤਿਆ ਜਾਂਦਾ ਹੈ, ਜੋ ਨਮੀ ਨੂੰ ਅੰਦਰ ਹੀ ਕੈਦ ਕਰ ਲੈਂਦਾ ਹੈ। ਨਮੀ ਅਤੇ ਗਰਮੀ ਮਿਲ ਕੇ ਬੈਕਟੀਰੀਆ ਲਈ ਅਨੁਕੂਲ ਮਾਹੌਲ ਬਣਾਉਂਦੀਆਂ ਹਨ, ਜਿਸ ਨਾਲ ਇਨਫੈਕਸ਼ਨ, ਬਦਬੂ ਅਤੇ ਸੁੱਕਾਪਣ ਵਰਗੀਆਂ ਸਮੱਸਿਆਵਾਂ ਵੱਧ ਸਕਦੀਆਂ ਹਨ। ਇਹ ਔਰਤ ਨੂੰ ਇਹ ਸਮੱਸਿਆ ਨਹੀਂ ਹੁੰਦੀਆਂ, ਪਰ ਕਈ ਔਰਤਾਂ ਵਿੱਚ ਵਾਰ-ਵਾਰ ਵੈਜੀਨਲ ਇਨਫੈਕਸ਼ਨ, ਪੀੜ ਦਰਦ ਦਾ ਵਧਣਾ, ਹਾਰਮੋਨਜ਼ ਸੰਤੁਲਨ, PCOS ਜਾਂ ਗਰਭ ਧਾਰਨ ਵਿੱਚ ਮੁਸ਼ਕਲ ਵਰਗੇ ਮਸਲੇ ਦੇਖੇ ਜਾਂਦੇ ਹਨ। ਇਹ ਸਾਰੀਆਂ ਸਮੱਸਿਆਵਾਂ ਸਿੱਧੇ ਜਾਂ ਅਪਰੋਕਖ ਤੌਰ 'ਤੇ ਲੰਮੇ ਸਮੇਂ ਤੱਕ ਗਲਤ ਪੈਡ ਵਰਤਣ।